ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਹੜੇ ਲੋਕ ਜੰਗ ਨੂੰ ਮਜ਼ਾਕ ਸਮਝਦੇ ਨੇ, ਜਿਹੜੇ ਲੋਕ ਜਿਹੜੀਆਂ ਹਦਾਇਤਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਨੇ ਉਹਨਾਂ ਦਾ ਪਾਲਣ ਨਹੀਂ ਕਰਦੇ, ਉਹਨਾਂ ਨੂੰ ਲੈ ਕੇ ਇੱਕ ਆਡੀਓ ਵਾਇਰਲ ਹੋ ਰਹੀ ਹੈ। ਸੂਬੇਦਾਰ ਵੱਲੋਂ ਇੱਕ ਖਾਸ ਸੁਨੇਹਾ ਦਿੱਤਾ ਗਿਆ ਹੈ ਕਿ ਜਿਹੜੇ ਲੋਕ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ ਉਹਨਾਂ ਦਾ ਕੀ ਹਾਲ ਹੁੰਦਾ ਹੈ। ਇੱਕ ਆਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਸੂਬੇਦਾਰ ਦੀ ਇਹ ਵੀਡੀਓ ਦੱਸੀ ਆਡੀਓ ਦੱਸੀ ਜਾ ਰਹੀ ਹੈ। ਪਹਿਲਾਂ ਆਪਾਂ ਉਹ ਆਡੀਓ ਸੁਣਦੇ ਹਾਂ, ਬਾਅਦ ਵਿੱਚ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ। ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ। ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ, ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ। ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ, ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਕਹਿੰਦੇ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ।
ਇੱਕ ਵੀਡੀਓ ਹੈ ਜਿਹੜੀ ਕਿ ਸੂਬੇਦਾਰ ਨੇ ਬਾਰਡਰ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਉਸਨੇ ਰਿਕਾਰਡਿੰਗ ਕਰਕੇ ਭੇਜੀ ਹੈ ਆਪਣੇ ਪਿੰਡ ਵਾਲਿਆਂ ਨੂੰ ਕਿ ਕਿਸ ਤਰ੍ਹਾਂ ਤੁਸੀਂ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਕਰਦਾ ਹੈ। ਜਿਹੜੇ ਕਹਿੰਦੇ ਲਾਈਟਾਂ ਬੰਦ ਨਹੀਂ ਕਰਾਉਂਦੇ ਜਾਂ ਗਲੀ ਦੀਆਂ ਜਾਂ ਘਰ ਦੀਆਂ, ਉਹਨਾਂ ਉੱਤੇ ਖਤਰਾ ਮੰਡਰਾਵੇਗਾ, ਕਿਉਂਕਿ ਮਜੈਲਾਂ ਜਾਂ ਡਰੋਨ ਜਿਹੜਾ ਹੈ ਉਹ ਲਾਈਟ ਦੇ ਸੈਂਸਰ ਸਿਸਟਮ ਦੇ ਨਾਲ ਚੱਲਦਾ ਹੈ। ਸੂਬੇਦਾਰ ਦੀ ਇਹ ਆਡੀਓ ਬੜੀ ਖੂਬੀ ਦੇ ਨਾਲ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਹੈ। I think ਜੋ ਉਸਨੇ ਕਿਹਾ ਹੈ ਉਹ ਸੱਚ ਹੀ ਕਿਹਾ ਹੈ। ਸਾਨੂੰ ਸਰਕਾਰ ਦੀਆਂ ਹਦਾਇਤਾਂ ਤੇ ਸਾਨੂੰ ਜਿਹੜਾ ਕਾਨੂੰਨ ਹੈ ਉਸ ਦੇ ਉੱਤੇ ਚੱਲਣਾ ਚਾਹੀਦਾ ਹੈ ਤਾਂ ਕਿ ਜਾਨੀ ਮਾਲੀ ਨੁਕਸਾਨ ਤੁਹਾਡਾ ਤੇ ਸਾਡਾ ਨਾ ਹੋਵੇ। ਧੰਨਵਾਦ।